ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਾਣਕਾਰੀ ਉਹਨਾਂ ਔਰਤਾਂ ਵਾਸਤੇ ਜਾਣਕਾਰੀ ਹੈ ਜੋ ਕਿ ਬਹੁਤ ਹੀ ਥਾਵਾਂ ਤੋਂ ਦਵਾਈਆਂ ਖਾ ਕੇ ਅੱਕ ਚੁੱਕੇ ਹਨ। ਉਹਨਾਂ ਵਾਸਤੇ ਅਸੀਂ ਸਪੈਸ਼ਲ ਸੁਪਾਰੀਪਾਕ ਤਿਆਰ ਕੀਤਾ, ਜੋ ਕਿ ਪਹਿਲੀ ਖੁਰਾਕ ਦੇ ਨਾਲ ਹੀ ਆਰਾਮ ਦੇਣਾ ਸ਼ੁਰੂ ਕਰ ਦਿੰਦਾ ਹੈ। ਕਿਸੇ ਵੀ ਤਰ੍ਹਾਂ ਦਾ ਔਰਤਾਂ ਦਾ ਗੁਪਤ ਰੋਗ ਹੋਵੇ, ਸਫੇਦ ਪਾਣੀ ਪੈਣਾ, ਮਾਹਵਾਰੀ, ਪੀਰੀਅਡਸ ਦੀ ਵੱਧ ਘੱਟ, ਲਕੋਰੀਆ, ਕਮਰ ਵਿੱਚ ਦਰਦ, ਨੀਂਦ ਦੀ ਕਮੀ, ਜੋੜਾਂ ਵਿੱਚ ਦਰਦ, ਪੇਟ ਖਰਾਬ ਰਹਿਣਾ, ਕੰਮ ਕਰਨ ਨੂੰ ਬਿਲਕੁਲ ਮਨ ਨਹੀਂ ਕਰਨਾ, ਸਰੀਰ ਵਿੱਚ ਆਲਸ, ਸੁਸਤੀ, ਥਕਾਵਟ ਰਹਿਣਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਜੋ ਆਯੁਰਵੈਦਿਕ ਦੀਆਂ ਜਾਣਕਾਰੀ ਦਿੱਤੀ ਜਾਵੇ। ਸੁਪਾਰੀਪਾਕ ਰੀਪਰੋਡਕਟਿਵ ਸਿਸਟਮ, ਇਮਿਊਨਿਟੀ ਦਾ ਘਟਣਾ, ਹੋਰ ਬਹੁਤ ਸਾਰੇ ਬਿਮਾਰੀਆਂ ਵਿੱਚ ਵਰਤਿਆ ਗਿਆ। ਬਚਪਨ ਦੇ ਰੋਗਾਂ ਵਿੱਚ ਵੀ ਇਸ ਦੀ ਕਾਫੀ ਵਰਤੋਂ ਕੀਤੀ ਗਈ ਹੈ। ਔਰਤਾਂ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ, ਉਹਨਾਂ ਵਾਸਤੇ ਇਹ ਵਰਦਾਨ ਸਾਬਤ ਹੋਇਆ ਸੁਪਾਰੀਪਾਕ, ਜੋ ਕਿ ਅਸੀਂ ਕਾਫੀ ਜੜੀਆਂ ਬੂਟੀਆਂ ਪਾ ਕੇ ਤਿਆਰ ਕੀਤਾ। ਸਾਡਾ ਮੇਨ ਹੈਡ ਆਫਿਸ ਹੈ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ, ਜ਼ਿਲ੍ਹਾ ਅੰਮ੍ਰਿਤਸਰ। ਦੇਸ਼ਾਂ ਵਿਦੇਸ਼ਾਂ 'ਚ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ।